ਹਾਂਜੀ ਦੋਸਤੋ, ਤੁਸੀਂ ਗੂਗਲ ਪੇ ਤੋਂ ਪੰਜ ਲੱਖ ਰੁਪਏ ਤੋਂ ਲੈ ਕੇ ਅੱਠ ਲੱਖ ਰੁਪਏ ਦਾ ਲੋਨ ਲੈ ਸਕਦੇ ਜੇ। ਕਈ ਦੋਸਤ ਮਿੱਤਰਾਂ ਨੂੰ ਇਹ ਚੀਜ਼ ਦਾ ਪਤਾ ਨਹੀਂ, ਉਹ ਸੋਚਦੇ ਨੇ ਵੀ ਕਈ ਵਾਰੀ ਆਪਾਂ ਇਹਦੇ ਤੋਂ ਪੈਸੇ ਇਕੱਲੇ ਭੇਜ ਸਕਦੇ ਹਾਂ ਜਾਂ ਮੰਗਵਾ ਸਕਦੇ ਹਾਂ, ਠੀਕ ਹੈ। ਨਹੀਂ ਦੋਸਤੋ, ਤੁਸੀਂ ਐਮਰਜੈਂਸੀ ਦੇ ਵਿੱਚ ਇਸ ਐਪ ਤੋਂ ਘਰੇ ਬੈਠਿਆਂ ਹੀ ਪੰਜ ਲੱਖ ਦਾ ਜਾਂ ਅੱਠ ਲੱਖ ਦਾ ਲੋਨ ਵੀ ਲੈ ਸਕਦੇ ਜੇ, ਉਹ ਵੀ ਬਹੁਤ ਸੌਖੇ ਤਰੀਕੇ ਨਾਲ। ਅੱਗੇ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਤੁਹਾਨੂੰ ਸਾਰਾ ਸਮਝਾਵਾਂਗੇ ਕਿਹੜੇ ਤਰੀਕੇ ਨਾਲ ਤੁਸੀਂ ਫਾਰਮ ਭਰਨਾ ਹੈ, ਕਿਹੜੇ ਤਰੀਕੇ ਨਾਲ ਤੁਸੀਂ ਲੋਨ ਲੈ ਸਕਦੇ ਜੇ। ਆਜੋ ਅੱਗੇ ਵੀਡੀਓ 'ਚ ਦਿਖਾਉਣੇ ਆਪਾਂ ਤੁਹਾਨੂੰ।
ਹਾਂਜੀ, ਉਸ ਤੋਂ ਬਾਅਦ ਤੁਸੀਂ ਐ ਨਾ ਗੂਗਲ ਪੇ ਦਾ ਜਿਹੜਾ ਆਪਣਾ ਹੁੰਦਾ ਵਾ ਐਪ, ਉਹ ਖੋਲ੍ਹ ਲੈਣਾ ਵਾ। ਉਸ ਤੋਂ ਬਾਅਦ ਤੁਸੀਂ ਇਹਨੂੰ ਐ ਉੱਪਰ ਨੂੰ ਲੈ ਜਾਇਓ ਤੇ ਥੱਲੇ ਤੁਹਾਨੂੰ ਦਿਖਾਉਣੇ ਆਪਾਂ ਬਿਜ਼ਨਸ ਲਿਖਿਆ ਹੋਊਗਾ। ਇਹ ਜਿਹੜਾ ਬਿਜ਼ਨਸ ਲਿਖਿਆ ਹੋਊਗਾ ਇਹਨੂੰ ਉਸ ਤੋਂ ਬਾਅਦ 'ਚ ਦੂਜੀ ਸਾਈਡ ਇੱਧਰ ਵੇਖਿਓ, ਐਕਸਪਲੋਰ ਲਿਖਿਆ ਇੱਥੇ, ਇਹ ਕਰ ਦਿਓ, ਐਕਸਪਲੋਰ ਦਾ ਬਟਨ ਨੱਪ ਦਿਓ। ਇੱਥੋਂ ਤੁਸੀਂ ਅਪਲਾਈ ਕਰ ਸਕਦੇ ਜੇ ਲੋਨ। ਜਦੋਂ ਤੁਸੀਂ ਇਹ ਬਟਨ ਨੱਪੋਗੇ, ਅੱਗੇ ਆ ਫਾਈਲ ਖੁੱਲ੍ਹ ਜੂਗੀ ਸਾਰੀ, ਜਿਹਦੇ ਤੇ ਆਪਾਂ ਆਪਦੀ ਲੋਕੇਸ਼ਨ, ਆਪਦਾ ਨਾਮ ਵਗੈਰਾ ਤੇ ਜੋ ਵੀ ਇਹਦੇ ਤੇ ਲਿਖਿਆ ਹੋਊਗਾ ਉਵੇਂ ਉਵੇਂ ਭਰੀ ਜਿਓ। ਤੇ ਮੰਨ ਲਓ ਤੁਹਾਡਾ ਆਊਗਾ ਵੀ ਤੁਸੀਂ ਡੇਟ ਆਫ ਬਰਥ ਵੀ ਆਪਦੀ ਭਰਨੀ ਇਹਦੇ 'ਚ, ਤੇ ਕਿੰਨਾ ਲੋਨ ਲੈਣਾ ਉਹ ਵੀ, ਲੋਨ ਦੀ ਅਮਾਊਂਟ ਵੀ ਭਰਨੀ, ਠੀਕ ਹੈ। ਇਹਦੇ 'ਚ ਇਹ ਵੀ ਤੁਹਾਨੂੰ ਪੁੱਛਣਗੇ ਵੀ ਤੁਸੀਂ ਵੀ ਮੰਨ ਲਓ ਬਿਜ਼ਨਸ ਕੋਈ ਕਰਦੇ ਜੇ, ਵੀ ਖੇਤੀਬਾੜੀ ਕਰਦੇ ਜੇ ਕਿ ਕੋਈ ਜੋਬ ਕਰਦੇ ਜੇ, ਤੇ ਇਨਕਮ ਵਗੈਰਾ ਭਰ ਕੇ ਇਹ ਕਰ ਦਿਓ। ਇਸ ਤੋਂ ਬਾਅਦ ਆ ਜਾਊਗਾ ਜੈਂਡਰ, ਤੁਸੀਂ ਮੇਲ ਜਾਂ ਫੀਮੇਲ ਹੋ, ਭਰ ਕੇ ਅੱਗੇ ਪੈਨ ਦੀ ਡਿਟੇਲ, ਇੱਥੇ ਤੁਸੀਂ ਗੈਟ ਆਫਰ ਕਰ ਦਿਓ। ਨੱਪਤਾ ਜਦੋਂ, ਇਸ ਤੋਂ ਬਾਅਦ ਦੇਖੀ ਚੱਲਿਓ, ਜੁੜੇ ਰਹੋ ਵੀਡੀਓ ਨਾਲ, ਆਪਾਂ ਦੱਸਦੇ ਹਾਂ ਤੁਹਾਨੂੰ ਅੱਗੇ। ਅੱਗੇ ਜਦੋਂ ਤੁਸੀਂ ਨੱਪੋਗੇ ਨਾ, ਇਸ ਤੋਂ ਬਾਅਦ ਅੱਗੇ ਆਊਗਾ ਫੋਨ ਨੰਬਰ, ਇੱਥੇ ਤੁਸੀਂ ਫੋਨ ਨੰਬਰ ਭਰਨਾ ਆਪਦਾ। ਇਹ ਫੋਨ ਨੰਬਰ ਭਰ ਕੇ ਇੱਥੋਂ ਸੈਂਡ ਕਰ ਦੇਣਾ O T P। O T P ਇਸ ਤੋਂ ਬਾਅਦ ਤੁਸੀਂ ਆ ਤੁਹਾਡੀ ਫਾਈਲ ਖੁੱਲ੍ਹ ਜੂਗੀ, ਕਿੰਨਾ ਲੋਨ ਤੁਹਾਨੂੰ ਮਿਲ ਸਕਦਾ, ਇੱਕ ਲੱਖ ਵੀਹ ਹਜ਼ਾਰ ਜਾਂ ਜਿੰਨਾ ਵੀ, ਉਹ ਭਰ ਦਿਓ। ਉਸ ਤੋਂ ਅੱਗੇ ਥੱਲੇ ਇਹ ਆਊਗਾ ਸਿਲੈਕਟ ਦਾ, ਜੋ ਵੀ ਨੋਨ ਅਬੋਵ ਕਰ ਦਿਓ, ਠੀਕ ਹੈ। ਤੁਸੀਂ ਕਿਹੜੇ ਬੈਂਕ ਤੋਂ ਲੈਣਾ ਉਹ ਬੈਂਕ ਭਰ ਦਿਓ। ਉਸ ਤੋਂ ਅੱਗੇ ਆ ਨੋਨ ਅਬੋਵ ਇੱਥੋਂ ਇਹ ਵੀ ਕਰ ਦਿਓ। ਦੇਖੀ ਚੱਲਿਓ ਸਾਰੀ ਵੀਡੀਓ, ਭੁੱਲ ਨਾ ਜਿਓ, ਧਿਆਨ ਨਾਲ ਦੇਖ ਲਓ ਸਾਰੀ। ਤੇ ਐ ਸਿਲੈਕਟ ਕਰੀ ਜਿਓ ਜਿਵੇਂ ਜਿਵੇਂ, ਇੱਥੇ ਥੱਲੇ ਵੀ ਨੋਨ ਅਬੋਵ ਕਰ ਦੇਣਾ ਤੁਸੀਂ। ਕਰਕੇ ਇੱਥੇ ਤੁਸੀਂ ਓਕੇ ਕਰ ਦਿਓ। ਇਸ ਤੋਂ ਬਾਅਦ ਜਦੋਂ ਓਕੇ ਕਰੋਗੇ ਤੇ ਉਸ ਤੋਂ ਬਾਅਦ ਤੁਹਾਡੇ ਕੋਲੋਂ ਬੈਂਕ ਦੀ ਡਿਟੇਲ, ਖਾਤਾ ਨੰਬਰ ਮੰਗਣਗੇ। ਖਾਤਾ, ਬੈਂਕ ਦਾ ਖਾਤਾ ਜਦੋਂ ਤੁਸੀਂ ਭਰੋਗੇ, ਨਾਲ ਦੀ ਨਾਲ ਪੰਜ ਦਸ ਮਿੰਟ ਦੇ ਵਿੱਚ ਵਿੱਚ ਪੈਸੇ ਤੁਹਾਡੇ ਲੋਨ ਦੇ ਖਾਤੇ 'ਚ ਆ ਜਾਣਗੇ।
ਹਾਂਜੀ, ਐ ਭਰ ਕੇ ਤੁਸੀਂ ਸਾਰੇ ਫਾਰਮ ਨੂੰ ਜਿਵੇਂ ਆਪਾਂ ਤੁਹਾਨੂੰ ਸਮਝਾਇਆ ਵਾ, ਤੇ ਇਸ ਹਿਸਾਬ ਨਾਲ ਤੁਸੀਂ ਆਪਦੇ ਘਰੇ ਹੀ ਦਸ ਮਿੰਟ ਦੇ ਵਿੱਚ ਲੋਨ ਲੈ ਸਕਦੇ ਜੀ। ਜੇ ਤੁਹਾਨੂੰ ਆਪਣੀ ਜਾਣਕਾਰੀ ਬਿਲਕੁਲ ਸਹੀ ਲੱਗੀ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ, ਫੋਲੋ ਜ਼ਰੂਰ ਕਰਿਓ। ਧੰਨਵਾਦ ਦੋਸਤੋ।